ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਚਰਚਾ ਦੇ ਨਾਲ ਤੇ ਮੈਂ ਹਾਂ ਵਿਵੇਕ ਟਲ। ਪੰਜਾਬ ਦੀਆਂ ਪੰਜ ਨਗਰ ਨਿਗਮਾਂ ਵਾਸਤੇ ਅੱਜ ਵੋਟਾਂ ਪੈਣੀਆਂ ਤੇ ਵੋਟਾਂ ਦੀ ਪ੍ਰਕਿਰਿਆ ਜਿਹੜੀ ਹੈ ਸਵੇਰੇ 7 ਵਜੇ ਤੋਂ ਸ਼ੁਰੂ ਹੋ ਚੁੱਕੀ ਹੈ। ਬੇਸ਼ੱਕ ਪੋਲਿੰਗ ਸਟੇਸ਼ਨਾਂ ਦੇ ਉੱਤੇ ਵੋਟਰਾਂ ਦਾ ਰੁਝਾਨ ਹਜੇ ਕੁਝ ਘੱਟ ਦੇਖਣ ਨੂੰ ਮਿਲ ਰਿਹਾ, ਪਰ ਰਾਜਨੇਤਾ ਜਿਹੜੇ ਨੇ ਪਹਿਲੇ ਟਾਈਮ ਦੇ ਵਿੱਚ ਹੀ ਵੋਟ ਪਾ ਕੇ ਆਪਣਾ ਮਤ ਦਾ ਦਾਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲੁਧਿਆਣਾ ਦੇ ਹਲਕਾ ਸੈਂਟਰਲ ਦੇ MLA ਅਸ਼ੋਕ ਪਰਾਸ਼ਰ ਪੱਪੀ ਆਪਣੇ ਪਰਿਵਾਰ ਦੇ ਨਾਲ, ਆਪਣੀ ਧਰਮ ਪਤਨੀ ਦੇ ਨਾਲ ਵੋਟ ਪਾਉਣ ਵਾਸਤੇ ਪਹੁੰਚੇ ਹੋਏ ਨੇ। ਲੁਧਿਆਣਾ ਦੇ ਸ਼ਾਹਪੁਰ ਰੋਡ ਦੇ ਉੱਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੀ ਵੋਟ ਪਾਉਣ ਵਾਸਤੇ ਪਹੁੰਚਿਆ ਗਿਆ ਵਾ। ਤਾਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਉਹ ਆਪਣੀ ਵੋਟ ਪਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਨਾਲ ਹੀ ਉਹਨਾਂ ਦੇ ਧਰਮ ਪਤਨੀ, ਜੋ ਕਿ ਆਮ ਆਦਮੀ ਪਾਰਟੀ ਦੇ ਵਾਰਡ ਨੰਬਰ 68 ਤੋਂ, ਵਾਰਡ ਨੰਬਰ 78 ਤੋਂ ਉਮੀਦਵਾਰ ਵੀ ਨੇ, ਉਹ ਵੀ ਉਹਨਾਂ ਦੇ ਨਾਲ ਵੋਟ ਪਾਉਣ ਵਾਸਤੇ ਪਹੁੰਚੇ ਹੋਏ ਨੇ। ਤਾਂ ਪਹਿਲੇ ਟਾਈਮ ਹੀ ਪਰਿਵਾਰ ਦੇ ਨਾਲ MLA ਅਸ਼ੋਕ ਪਰਾਸ਼ਰ ਪੱਪੀ ਵੋਟ ਪਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਲੋਕਾਂ ਨੂੰ ਵੀ ਵੋਟ ਪਾਉਣ ਦੀ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ MLA ਅਸ਼ੋਕ ਪਰਾਸ਼ਰ ਪੱਪੀ ਨੇ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਰ ਦੱਸ ਦਈਏ ਤੁਹਾਨੂੰ ਕਿ ਵਿਰੋਧੀਆਂ ਤੇ ਲਗਾਤਾਰ ਨਿਸ਼ਾਨੇ ਤੇ ਨੇ, ਕਿਉਂਕਿ ਹਲਕਾ ਸੈਂਟਰ ਨੂੰ ਲੈ ਕੇ ਬੀਜੇਪੀ ਦੇ ਵੱਡੇ ਆਗੂ ਰਵਨੀਤ ਬਿੱਟੂ ਹੋਏ ਜਾਂ ਬੀਜੇਪੀ ਦੇ ਹੋਰ ਆਗੂ ਹੋਣ, ਲਗਾਤਾਰ MLA ਅਸ਼ੋਕ ਪਰਾਸ਼ਰ ਪੱਪੀ ਦੇ ਉੱਤੇ ਨਿਸ਼ਾਨੇ ਸਾਧਦੇ ਰਹੇ ਨੇ। ਉਹਨਾਂ ਨੂੰ ਕੀ ਜਵਾਬ ਦਿੰਦੇ ਨਜ਼ਰ ਆਏ ਨੇ MLA ਅਸ਼ੋਕ ਪਰਾਸ਼ਰ ਪੱਪੀ ਤੇ ਲੋਕਾਂ ਨੂੰ ਕੀ ਅਪੀਲ ਕਰਦੇ ਹੋਏ ਨਜ਼ਰ ਆਏ ਨੇ ਅਸ਼ੋਕ ਪਰਾਸ਼ਰ ਪੱਪੀ, ਸੁਣੋ ਤੁਸੀਂ ਵੀ।
ਦੇਖੋ, ਇਹ ਲੋਕਤੰਤਰ ਹੈ, ਇਹਨੂੰ ਮਜ਼ਬੂਤ ਕਰਨ ਲਈ ਅੱਜ ਜਿਹੜਾ ਇਹ ਵੋਟ ਦਾ ਮਤਦਾਨ ਕਰਨ ਲਈ ਆਏ ਆ। ਵੱਡੀ ਗਿਣਤੀ 'ਚ ਲੋਕਾਂ ਨੂੰ ਮੈਂ ਇਹੀ ਅਪੀਲ ਕਰੂੰਗਾ ਤੁਹਾਡੇ ਰਾਹੀਂ, ਆਓ ਵੱਧ ਤੋਂ ਵੱਧ ਵੋਟਾਂ ਪਾਓ। ਇਹ ਲੋਕਾਂ ਦਾ ਜਿਹੜਾ ਲੋਕਤੰਤਰ ਨੂੰ ਮਜ਼ਬੂਤ ਕਰਨਾ, ਇਹ ਦੇਸ਼ ਨੂੰ ਮਜ਼ਬੂਤ ਕਰਦਾ ਵਾ। ਇਸ ਕਰਕੇ ਅੱਜ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਆਇਆ।
ਤੁਹਾਨੂੰ ਲੱਗਦਾ ਕਿਹੜੇ ਕਿਹੜੇ ਜਿਹੜੇ ਅਹਿਮ ਮੁੱਦੇ ਜਿਹੜੇ ਇਸ ਵਿਸ਼ਾ ਹੈਗੇ ਨੇ ਚੋਣਾਂ ਦਾ?
ਦੇਖੋ, ਮੁੱਦੇ ਵਿਕਾਸ ਦਾ ਵਾ। ਸਭ ਨਾਲੋਂ ਪਹਿਲਾਂ ਪੰਜਾਬ ਦਾ ਜੋ ਭਾਜਪਾ ਨੇ ਅੱਜ ਕੇਂਦਰ 'ਚ ਬੈਠੀ ਨੇ, ਜੋ ਪੰਜਾਬ ਦੇ ਹਾਲਾਤ ਬਣਾਤੇ ਹੋਏ ਆ, ਸਾਡਾ ਜਿਹੜਾ ਪੈਸਾ ਵਾ ਉਹ ਰੋਕੀ ਬੈਠੇ ਆ। ਪੰਜਾਬ ਨਾਲ ਮਤਰੇਈ ਮਾਂ ਵਾਲਾ ਕੰਮ ਕਰਕੇ ਭਾਜਪਾ ਹਮੇਸ਼ਾ ਪੰਜਾਬ ਨਾਲ ਧੱਕਾ ਕਰਦੀ ਆ। ਅੱਜ ਲੋਕਤੰਤਰ ਨੂੰ ਮਜ਼ਬੂਤ ਕਰਕੇ ਹਾਊਸ ਬਣਨ ਜਾ ਰਿਹਾ ਆਮ ਆਦਮੀ ਪਾਰਟੀ ਦਾ, ਔਰ ਸ਼ਾਮ ਨੂੰ ਦੇਖਿਓ ਤੁਸੀਂ 95 ਦੀਆਂ 95 ਸੀਟਾਂ ਜਿੱਤਾਂਗੇ।
ਕੱਲ ਤੁਹਾਡੇ ਖਿਲਾਫ ਕਾਫੀ ਵਿਰੋਧ ਕੀਤਾ ਇਹਨਾਂ ਨੇ, ਭਾਜਪਾ ਵਾਲਿਆਂ ਨੇ, ਗ੍ਰਿਫਤਾਰੀਆਂ ਦੇਣ ਗਏ ਸੀਪੀ ਆਫਿਸ।
ਦੇਖੋ, ਵਿਰੋਧ ਇਹਨਾਂ ਦੇ ਹੁਣ ਪੰਜਾਬੀ 'ਚ ਕਹੀਏ ਤਾਂ ਹੱਡਾਂ 'ਚ ਬਹਿ ਗਿਆ ਹੋਇਆ। ਇਹਨਾਂ ਨੂੰ ਹੁਣ ਲੋਕ ਪਸੰਦ ਨਹੀਂ ਕਰਦੇ। ਲੋਕਤੰਤਰ ਲੋਕਾਂ ਨੇ ਮਜ਼ਬੂਤ ਕਰਨਾ ਹੁੰਦਾ ਵਾ। ਇਸ ਕਰਕੇ ਭਾਜਪਾ ਨੂੰ ਤਾਂ ਹੁਣ ਕੋਈ ਗੱਲ ਦੂਜੀ ਹੈ ਹੀ ਨਹੀਂ, ਉਹਨਾਂ ਦੇ ਨਾ ਖਾਤੇ 'ਚ ਆ, ਨਾ ਉਹਨਾਂ ਨੂੰ ਪਤਾ ਵਾ, ਕਿਉਂਕਿ ਇਹ ਜਿਹੜਾ ਭਾਜਪਾ ਦਾ ਇਸ ਟਾਈਮ ਹਾਲਾਤ ਆ ਪੰਜਾਬ ਦੇ ਅੰਦਰ, ਬਹੁਤ ਮਾੜੇ ਹਾਲਾਤ ਆ ਭਾਜਪਾ ਨੇ ਕੀਤੇ ਹੋਏ। ਪੰਜਾਬੀਆਂ ਨਾਲ ਹਮੇਸ਼ਾ, ਕਿਸਾਨਾਂ ਦਾ ਲਾ ਲਓ, ਪੰਜਾਬੀਆਂ ਨਾਲ ਹਮੇਸ਼ਾ ਧੱਕਾ ਹੀ ਕੀਤਾ ਵਾ ਭਾਜਪਾ ਨੇ।
ਲੋਕਾਂ ਨੂੰ ਕੀ ਅਪੀਲ ਕਰੋਗੇ ਤੁਸੀਂ?
ਲੋਕਾਂ ਨੂੰ ਇਹੀ ਕਹੂੰਗਾ ਵੀ ਆਓ, ਵੱਧ ਤੋਂ ਵੱਧ ਵੋਟਾਂ ਪਾਓ, ਲੋਕਤੰਤਰ ਨੂੰ ਮਜ਼ਬੂਤ ਕਰੋ।